ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸੀਗਾ PRTC ਹੜਤਾਲ ਦਾ ਦੂਜਾ ਦਿਨ ਤੇ ਦੂਜਾ ਦਿਨ ਤਾਂ ਆਪਾਂ ਬਾਅਦ ਚ ਦੇਖਾਂਗੇ, ਹੜਤਾਲ ਦੀ ਗੱਲ ਬਾਅਦ ਚ ਕਰਨਾ। ਪਹਿਲਾਂ ਤੁਸੀਂ ਪਿੰਡ ਦੀ ਸਫਾਈ ਦੇਖੋ ਹੋਈ, ਕਿਉਂਕਿ ਅੱਜ ਹੈਗਾ ਨਗਰ ਕੀਰਤਨ ਪਿੰਡ ਵਿੱਚ ਤੇ ਸਫਾਈ ਦੇਖੋ, ਸੁਬ੍ਹਾ ਸੁਬ੍ਹਾ ਪੂਰਾ ਐਵੇਂ ਚਮਕ ਦਮਕ ਮਾਰ ਰਿਹਾ ਹੈਗਾ। ਜੇ ਇਸੇ ਤਰ੍ਹਾਂ ਸਫਾਈ ਰੋਜ਼ ਹੋਇਆ ਕਰੇ, ਕਿਆ ਬਾਤਾਂ, ਗੱਲ ਹੀ ਬਣ ਜਾ ਕਰੇ ਰੋਜ਼।
ਇਸ ਤੋਂ ਬਾਅਦ ਆਪਾਂ ਬੱਸ ਸਟੈਂਡ ਤੇ ਜਾ ਕੇ ਘੰਟਾ ਕੁ ਬੱਸ ਦੀ ਵੇਟ ਕੀਤੀ।
ਅੱਜ ਆਪਾਂ ਬੱਸ ਤੇ ਨਹੀਂ, ਗੱਡੀ ਤੇ ਆਏ ਸੀ। ਕਦੇ ਬੱਸ ਕਦੇ ਕਾਰ, ਤਾਂ ਵੀ ਖੁਸ਼ ਰਹੀਏ ਯਾਰ। ਐਡਵੋਕੇਟ ਸੁਖਦੀਪ ਸਿੰਘ ਸਿੱਧੂ ਸਾਹਿਬ, ਇਹਨਾਂ ਨਾਲ ਆਪਾਂ ਗੱਡੀ ਤੇ ਆਏ ਸੀਗੇ ਅੱਜ। ਤੇ ਕੱਲ੍ਹ ਤਾਂ ਆਪਾਂ ਠੰਡ ਮਰ ਗਏ ਸੀਗੇ, ਅੱਜ ਆਪਾਂ ਨੂੰ ਠੰਡ ਦਾ ਨਹੀਂ ਅਹਿਸਾਸ ਹੋਇਆ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ।
ਸ਼ਾਮ ਨੂੰ ਆਉਣ ਵੇਲੇ ਜਿਉਂ ਹੀ ਆਪਾਂ ਬੱਸ ਸਟੈਂਡ ਵਿੱਚ ਪਹੁੰਚੇ, ਇੱਥੇ ਤਾਂ ਯਾਤਰੀ ਐਂ ਰੁਲਦੇ ਫਿਰਦੇ ਸੀਗੇ। ਅੱਜ ਤਾਂ ਜਿਵੇਂ ਘਰ ਦੇ ਸਿਆਣੇ ਬੰਦੇ ਬਿਨਾਂ ਜਵਾਕ ਜੱਲੇ ਨਹੀਂ ਰੁਲ ਜਾਂਦੇ ਹੁੰਦੇ, ਵਿਚਾਰੇ ਇੱਧਰ ਉੱਧਰ ਤੁਰੇ ਫਿਰਦੇ ਸੀਗੇ, ਹਨਾ। ਤੇ
ਆਹ ਦੇਖੋ ਜਿਵੇਂ ਆਹ ਯਾਤਰੀ ਵੀਰ ਦੇਖੋ, ਇੰਨੀ ਠੰਡ ਛੱਤ ਤੇ ਚੜ੍ਹ ਕੇ ਜਾ ਰਹੇ ਹੈਗੇ। ਇੰਨੀਆਂ ਭਰੀਆਂ ਬੱਸਾਂ ਸੀ ਕਿ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ।
ਇਸ ਤੋਂ ਬਾਅਦ ਆਪਾਂ ਜਾ ਕੇ ਕਾਊਂਟਰਾਂ ਦਾ ਜਿਉਂ ਹੀ ਜਾਇਜ਼ਾ ਲੈਤਾ, ਜਿੱਧਰ ਨੂੰ ਤਾਂ ਪ੍ਰਾਈਵੇਟ ਬੱਸਾਂ ਦੇ ਰੂਟ ਸੀ, ਉੱਥੇ ਤਾਂ ਬੱਸ ਦਿਖਾਈ ਦਿੰਦੀ ਸੀ। ਆਹ ਜਿਹੜੇ ਸਰਕਾਰੀ ਰੂਟ ਵਾਲੇ ਕਾਊਂਟਰ ਸੀ, ਇਹ ਸਾਰੇ ਵਿਹਲੇ ਪਏ ਸੀਗੇ ਤੇ ਯਾਤਰੀਗਣ ਵੇਟ ਕਰ ਰਹੇ ਸੀ ਬੱਸ ਦੇ ਆਉਣ ਦਾ। ਸੋ
ਅੱਗੇ ਅੱਗੇ ਦੇਖੋ, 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 ਕੌਣ ਆ ਗਿਆ? वो आ गया। ਹੇ ਹੇ ਲਾ ਲਾ ਲਾ, ਸਰਕਾਰੀ ਬੱਸ ਆ ਗਈ। ਦੇਖੋ, ਦੇਖੋ, आ गया, वो आ गया जिसका
ਜਦੋਂ ਪਿੱਛੇ ਦੀ ਜਾ ਕੇ ਜਾਇਜ਼ਾ ਲਿਆ, ਓ ਹੋ ਹੋ, ਇਹਨਾਂ ਯਾਤਰੀਆਂ ਨੂੰ ਰਾਜਸਥਾਨ 'ਚ ਪਾਣੀ ਮਿਲਣ ਵਾਲੀ ਗੱਲਬਾਤ ਹੋ ਗਈ ਸੀ, ਬੱਸ ਆ ਗਈ ਸੀਗੀ।
ਸੋ ਦਰਸ਼ਕ ਵੀਰੋ, ਕੁੱਲ ਮਿਲਾ ਕੇ ਆਪਾਂ ਵੀ ਅੱਜ ਪੂਰਾ 45 ਮਿੰਟ ਪਿੰਡ ਲੇਟ ਪਹੁੰਚੇ। ਆਪਣੇ ਚੱਲ ਪ੍ਰਾਈਵੇਟ ਬੱਸਾਂ ਦੇ ਰੂਟ ਹੈਗੇ ਆ, ਪਰ ਜਿੱਧਰ ਕੱਲੀਆਂ ਸਰਕਾਰੀ ਬੱਸਾਂ ਜਾਂਦੀਆਂ, ਜਿਵੇਂ ਡੱਬਵਾਲੀ ਰੂਟ ਨੂੰ ਕੱਲੀਆਂ ਸਰਕਾਰੀ ਬੱਸਾਂ ਜਾਂਦੀਆਂ, ਉਹਨਾਂ ਦਾ ਬਹੁਤ ਔਖਾ ਸੀ। ਸੋ ਧੰਨਵਾਦ ਕਰਦੇ ਹਾਂ ਬਲੌਗ ਦੇਖਣ ਲਈ। ਸ਼ੁਕਰੀਆ, ਮਿਹਰਬਾਨੀ, ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।